ਪੰਜਾਬ ਦੀਆਂ ਤੇਰਾਂ ਸੀਟਾਂ ਕਿਸ ਦੀ ਝੋਲੀ ਕਿੰਨੀਆਂ? ਤੇਰਾਂ ਸੀਟਾਂ ਤੇ ਇੱਕ ਜੂਨ ਯਾਨੀ ਬੀਤੇ ਦਿਨ ਪੰਜਾਬ 'ਚ ਵੋਟ ਪੈ ਚੁੱਕੀ ਹੈ। ਲੋਕਾਂ ਨੇ ਵੋਟ ਪਾਈ ਹੈ, ਲੋਕਾਂ ਨੇ ਆਪਣੇ ਆਪਣੇ ਮਨਪਸੰਦੀਦਾ ਲੀਡਰ ਨੂੰ, ਆਪਣੇ ਪਾਰਟੀ ਨੂੰ ਵੋਟ ਪਾਈ ਹੈ। ਹੁਣ ਇਸ ਤੋਂ ਬਾਅਦ ਵੋਟਾਂ ਤਾਂ ਪੂਰੀਆਂ ਹੋ ਚੁੱਕੀਆਂ ਨੇ। ਤੇਰਾਂ ਹਲਕਿਆਂ ਵਿੱਚ ਲੋਕਾਂ ਨੇ ਵੋਟ ਪਾਈ, ਜਿੱਥੇ ਜਿੱਥੇ ਜਿਹੜਾ ਉਮੀਦਵਾਰ ਖੜਾ ਹੋਇਆ ਸੀਗਾ, ਸਾਰਿਆਂ ਨੇ ਪੂਰੀ ਕੋਸ਼ਿਸ਼ ਕੀਤੀ ਕਿ ਕਿਵੇਂ ਲੋਕਾਂ ਨੂੰ ਆਪਣੇ ਵੱਲ, ਆਪਣੀ ਪਾਰਟੀ ਦੇ ਵੱਲ ਝੁਕਾਇਆ ਜਾਵੇ, ਉਹਨਾਂ ਦੇ ਪ੍ਰਤੀ ਆਪਣੇ ਉਹਨਾਂ ਦੇ ਮਨ 'ਚ ਆਪਣੇ ਪ੍ਰਤੀ ਇੱਕ ਚੰਗੀ ਛਵੀ ਕ੍ਰੀਏਟ ਕੀਤੀ ਜਾਵੇ, ਜਿਸ ਤੋਂ ਬਾਅਦ ਲੋਕਾਂ ਨੇ ਵੋਟਾਂ ਪਾ ਦਿੱਤੀਆਂ ਨੇ। ਪੰਜਾਬ ਦੀਆਂ ਇਹਨਾਂ ਤੇਰਾਂ ਸੀਟਾਂ ਤੇ ਬਹੁਤ ਲੋਕਾਂ ਦੀ ਇਸ ਕਰਕੇ ਵੀ ਨਜ਼ਰ ਹੈ ਕਿਉਂਕਿ ਪੂਰੇ ਭਾਰਤ ਵਿੱਚ ਇੰਡੀਆ ਗੱਠਜੋੜ ਹੋਇਆ ਹੈ, ਪਰ ਪੰਜਾਬ ਹੀ ਇੱਕ ਇਕਲੌਤਾ ਜਿਹਾ ਸੂਬਾ ਹੈ ਜਿੱਥੇ ਇੰਡੀਆ ਗੱਠਜੋੜ ਨਹੀਂ ਹੋ ਪਾਇਆ। ਹੁਣ ਉਸ ਤੋਂ ਬਾਅਦ ਪੰਜਾਬ ਦੀਆਂ ਤੇਰਾਂ ਸੀਟਾਂ ਤੇ ਵੋਟਾਂ ਪੈਂਦੀਆਂ ਨੇ। ਆਮ ਆਦਮੀ ਪਾਰਟੀ, ਕਾਂਗਰਸ, ਭਾਰਤੀ ਜਨਤਾ ਪਾਰਟੀ, ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਇਹ ਜਿਹੜੀਆਂ ਮੇਜਰ ਪਾਰਟੀਆਂ ਨੇ ਜਿਹੜੀ ਚਰਚਾਵਾਂ ਦੇ ਵਿੱਚ ਰਹਿੰਦੀਆਂ ਨੇ। ਹੁਣ ਇਸ ਤੋਂ ਬਾਅਦ ਵੋਟਾਂ ਪੈ ਚੁੱਕੀਆਂ ਨੇ, ਸਾਰੇ ਹਲਕਿਆਂ ਵਿੱਚ ਵੋਟਾਂ ਪਈਆਂ ਨੇ। ਤਕਰੀਬਨ ਔਨ ਐਵਰੇਜ ਜੇ ਔਸਤ ਕੱਢੀ ਜਾਵੇ, ਪਚਵੰਜਾ ਤੋਂ ਸੱਠ ਫੀਸਦ ਸਾਰੇ ਹਲਕਿਆਂ ਵਿੱਚ ਵੋਟ ਪਈ ਹੈ। ਹੁਣ ਇਹਨਾਂ ਵੋਟਾਂ ਤੋਂ ਬਾਅਦ ਐਗਜ਼ਿਟ ਪੋਲ ਵੀ ਆ ਗਏ ਨੇ, ਯਾਨੀ ਕਿਹੜੇ ਬੰਦੇ ਨੂੰ ਕਿਹੜੇ ਹਲਕੇ ਤੋਂ ਕਿਹੜੀ ਪਾਰਟੀ ਜਿੱਤ ਰਹੀ ਹੈ ਅਤੇ ਕਿਹੜੀ ਪਾਰਟੀ ਨੂੰ ਕਿੰਨੀਆਂ ਸੀਟਾਂ ਪੰਜਾਬ 'ਚ ਟੋਟਲ ਮਿਲ ਰਹੀਆਂ ਨੇ। ਐਗਜ਼ਿਟ ਪੋਲ ਜਿਹੜੀਆਂ ਸਰਵੇਜ਼ ਏਜੰਸੀਜ਼ ਹੁੰਦੀਆਂ ਨੇ, ਉਹਨਾਂ ਨੇ ਜਾਰੀ ਕਰ ਦਿੱਤੀ ਹੈ। ਸਭ ਤੋਂ ਪਹਿਲਾਂ ਜੇ ਇੰਡੀਆ ਟੁਡੇ ਐਕਸਿਸ ਮਾਈ ਇੰਡੀਆ ਦੀ ਗੱਲ ਕਰੀਏ, ਤੁਹਾਡੀ ਸਕਰੀਨ ਤੇ ਇੱਕ ਟੇਬਲ ਚੱਲ ਰਿਹਾ ਹੋਣਾ। ਇੰਡੀਆ ਟੁਡੇ ਮਾਈ ਐਕਸਿਸ ਦੇ ਹਿਸਾਬ ਨਾਲ ਐਨਡੀਏ ਨੂੰ ਯਾਨੀ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ 'ਚ ਦੋ ਤੋਂ ਚਾਰ ਸੀਟਾਂ ਮਿਲ ਰਹੀਆਂ ਨੇ, ਕਾਂਗਰਸ ਨੂੰ ਸੱਤ ਤੋਂ ਨੌਂ ਸੀਟਾਂ ਮਿਲ ਰਹੀਆਂ ਨੇ, ਆਮ ਆਦਮੀ ਪਾਰਟੀ ਨੂੰ ਇੱਕ ਵੀ ਸੀਟ ਨਹੀਂ ਮਿਲ ਰਹੀ ਤੇ ਉੱਥੇ ਬਾਕੀ ਜਿਹੜੀ ਪਾਰਟੀਆਂ ਰਹਿ ਗਈਆਂ, ਜਿਵੇਂ ਚਾਹੇ ਕੋਈ ਆਜ਼ਾਦ ਉਮੀਦਵਾਰ ਹੈ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਹੈ, ਬੀਐਸਪੀ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਉਹਨਾਂ ਨੂੰ ਵੀ ਕੋਈ ਸੀਟ ਨਹੀਂ ਮਿਲ ਰਹੀ। ਪੂਰਾ ਵੱਖਰੇ ਵੱਖਰੇ ਏਜੰਸੀਆਂ ਦਾ ਤੁਹਾਨੂੰ ਬਿਊਰਾ ਦਿੰਦੇ ਆ। ਸੀ ਵੋਟਰ ਦੇ ਹਿਸਾਬ ਨਾਲ ਐਨਡੀਏ ਨੂੰ ਇੱਕ ਤੋਂ ਤਿੰਨ ਸੀਟਾਂ, ਕਾਂਗਰਸ ਨੂੰ ਛੇ ਤੋਂ ਅੱਠ, ਆਮ ਆਦਮੀ ਪਾਰਟੀ ਨੂੰ ਤਿੰਨ ਤੋਂ ਪੰਜ ਤੇ ਬਾਕੀਆਂ ਨੂੰ ਇੱਕ ਵੀ ਸੀਟ ਨਹੀਂ ਮਿਲੀ। ਇੰਡੀਆ ਟੁਡੇਜ਼ ਚਾਣਕਿਆ ਦੇ ਹਿਸਾਬ ਨਾਲ ਐਨਡੀਏ ਨੂੰ ਚਾਰ, ਕਾਂਗਰਸ ਨੂੰ ਚਾਰ, ਆਮ ਆਦਮੀ ਪਾਰਟੀ ਨੂੰ ਦੋ ਅਤੇ ਅਦਰਜ਼ ਨੂੰ ਤਿੰਨ। ਹੁਣ ਇਹਨਾਂ ਵਿੱਚ ਜਿਹੜੇ ਅਦਰਜ਼ ਨੇ, ਅਦਰਜ਼ ਕੌਣ ਆ ਜਾਂਦੇ ਨੇ? ਸ਼੍ਰੋਮਣੀ ਅਕਾਲੀ ਦਲ ਇਹਦੇ ਵਿੱਚ ਅਦਰਜ਼ ਦਾ ਹਿੱਸਾ ਬਣਿਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਦਰਜ਼ ਦਾ ਹਿੱਸਾ ਹੈ। ਨਾਲੇ ਜਿਹੜੇ ਆਜ਼ਾਦ ਉਮੀਦਵਾਰ ਖੜੇ ਨੇ, ਆਜ਼ਾਦ ਉਮੀਦਵਾਰਾਂ ਵਿੱਚ ਇੱਕ ਬੜਾ ਨਾਮ, ਇੱਕ ਨਾਮ ਬੜੀ ਚਰਚਾ ਵਿੱਚ ਹੈ, ਨਾਮ ਹੈਗਾ ਅੰਮ੍ਰਿਤਪਾਲ ਸਿੰਘ ਹੋਣਾ ਦਾ। ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਇਲੈਕਸ਼ਨਸ ਲੜ ਰਹੇ ਨੇ, ਚੋਣਾਂ ਲੜ ਰਹੇ ਨੇ, ਪਰ ਇਸ ਵੇਲੇ ਕੈਦ ਨੇ, ਇਸ ਵੇਲੇ ਬੰਦ ਨੇ, ਐਨਐਸਏ ਦੇ ਐਨਐਸਏ ਉਹਨਾਂ ਤੇ ਲੱਗਿਆ, ਇਸ ਵੇਲੇ ਬੰਦ ਨੇ ਡਿਬਰੂਗੜ੍ਹ ਜੇਲ੍ਹ ਵਿੱਚ, ਅਸਾਮ ਦੀ ਜੇਲ੍ਹ ਵਿੱਚ। ਉੱਥੋਂ ਬੈਠ ਕੇ ਉਹਨਾਂ ਦੇ ਵਕੀਲ, ਉਹਨਾਂ ਦੇ ਘਰ ਦੇ, ਉਹਨਾਂ ਦੇ ਬਿਹਾਫ ਤੇ ਜਿਹੜੇ ਇਲੈਕਸ਼ਨਸ ਲੜ ਰਹੇ ਨੇ। ਤਾਂ ਖਡੂਰ ਸਾਹਿਬ ਵਿੱਚ ਵੀ ਲੋਕਾਂ ਦਾ ਇਹ ਮੰਨਣਾ ਹੈ, ਉੱਥੇ ਦੇ ਇਲਾਕੇ ਦੇ ਲੋਕਾਂ ਦਾ ਇਹ ਮੰਨਣਾ ਹੈ ਕਿ ਸਾਡੀ ਹਮਦਰਦੀ ਅੰਮ੍ਰਿਤਪਾਲ ਸਿੰਘ ਹੋਣਾ ਨਾਲ ਹੈ, ਅਸੀਂ ਉਹਨਾਂ ਨੂੰ ਹੀ ਬਾਅਦ ਚ ਸੰਸਦ ਬਣਾਉਣਾ ਹੈ ਤਾਂ ਕਿ ਪੰਜਾਬ ਦੇ ਜਿਹੜੀ ਗੱਲ ਹੁੰਦੀ ਹੈ ਪੰਜਾਬ ਦੀ, ਪੰਜਾਬੀਅਤ ਦੀ ਜਾਂ ਸਿੱਖੀ ਦੀ, ਅੰਮ੍ਰਿਤਪਾਲ ਸਿੰਘ ਸੰਸਦ ਵਿੱਚ ਜਾ ਕੇ ਪੰਜਾਬ ਦੀ ਉਸ ਤਰੀਕੇ ਦੀ ਗੱਲ ਕਰ ਸਕਦੇ ਨੇ। ਤਾਂ ਅਦਰਜ਼ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਵੀ ਹਿੱਸਾ ਹੈ, ਕਿਉਂਕਿ ਜਿਹੜੀ ਸੁਖਬੀਰ ਬਾਦਲ ਹੋਣਾ ਦੀ ਧਰਮ ਪਤਨੀ ਨੇ ਹਰਸਿਮਰਤ ਕੌਰ ਬਾਦਲ, ਉਹ ਬਠਿੰਡਾ ਤੋਂ ਇਲੈਕਸ਼ਨਸ ਲੜ ਚੋਣ ਲੜਦੇ ਪਏ ਨੇ ਤੇ ਇਹੀ ਉਮੀਦ ਲਾ ਰਹੀ ਹੈ, ਕੀਤੀ ਜਾ ਰਹੀ ਹੈ ਕਿ ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਹੀ ਜਿੱਤਣਗੇ। ਉਹਨਾਂ ਇਹਨਾਂ ਦੀ ਉਮੀਦ ਇੱਕ ਲਗਾਈ ਜਾ ਰਹੀ ਹੈ। ਅੱਜ ਅੱਗੇ ਇਹੀ ਐਗਜ਼ਿਟ ਪੋਲ ਵਿੱਚ ਅੱਗੇ ਚੱਲੀਏ ਤਾਂ ਮੈਟਰੀਜ਼ ਦੇ ਹਿਸਾਬ ਨਾਲ ਐਨਡੀਏ ਨੂੰ ਜ਼ੀਰੋ ਤੋਂ ਦੋ, ਕਾਂਗਰਸ ਨੂੰ ਜ਼ੀਰੋ ਤੋਂ ਤਿੰਨ, ਆਮ ਆਦਮੀ ਪਾਰਟੀ ਨੂੰ ਤਿੰਨ ਤੋਂ ਛੇ ਅਤੇ ਬਾਕੀ ਅਦਰਸ ਨੂੰ ਸਿਫਰ। ਜਨ ਕੀ ਬਾਤ ਦੇ ਹਿਸਾਬ ਨਾਲ ਐਨਡੀਏ ਨੂੰ ਦੋ ਤੋਂ ਤਿੰਨ, ਕਾਂਗਰਸ ਚਾਰ ਤੋਂ ਪੰਜ, ਆਮ ਆਦਮੀ ਪਾਰਟੀ ਚਾਰ ਤੋਂ ਛੇ ਅਤੇ ਬਾਕੀਆਂ ਨੂੰ ਇੱਕ ਵੀ ਸੀਟ ਨਹੀਂ। ਤਾਂ ਇਹਨਾਂ ਸਾਰਿਆਂ ਦਾ ਬਿਊਰਾ ਕਰਕੇ ਇੱਕ ਚੀਜ਼ ਤਾਂ ਇਹ ਵੀ ਸਾਬਤ ਹੁੰਦੀ ਹੈ ਕਿ ਭਗਵੰਤ ਮਾਨ ਜਿਹੜੀ ਤੇਰਾਂ ਜ਼ੀਰੋ ਮਿਸ਼ਨ ਦੀ ਗੱਲ ਕਰਦੇ ਸਨ, ਉਹ ਤੇਰਾਂ ਜ਼ੀਰੋ ਮਿਸ਼ਨ ਇਸ ਐਗਜ਼ਿਟ ਪੋਲ ਦੇ ਇਹਨਾਂ ਐਗਜ਼ਿਟ ਪੋਲ ਦੇ ਹਿਸਾਬ ਨਾਲ ਤਾਂ ਪੂਰਾ ਹੁੰਦਾ ਨਹੀਂ ਨਜ਼ਰ ਆ ਰਿਹਾ। ਵੱਧ ਜਿਹੜਾ ਰੁਝਾਨ ਲੋਕਾਂ ਦਾ ਇਸ ਵਾਰ ਹੋਇਆ ਕਾਂਗਰਸ ਵੱਲ ਹੋਇਆ, ਕਾਂਗਰਸ ਵੱਲ ਲੋਕਾਂ ਦਾ ਰੁਝਾਨ ਵੱਧ ਸੀ। ਪੰਜਾਬ 'ਚ ਵੇਖਿਆ ਗਿਆ ਕਿ ਕਾਂਗਰਸ ਦੀ ਇੱਕ ਹਵਾ ਚੱਲਦੀ ਪਈ ਹੈ। ਇੱਕ ਹਵਾ ਇਸ ਕਰਕੇ ਵੀ ਚੱਲੀ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਨ, ਜਿਹੜੇ ਪਹਿਲਾਂ ਐਮਐਲਏ ਸਨ, ਉਹਨਾਂ ਨੇ ਪਾਰਟੀ ਛੱਡ ਕੇ, ਜਿਹੜੇ ਪਹਿਲਾਂ ਸੰਸਦ ਸਨ, ਪਾਰਟੀ ਛੱਡ ਕੇ ਬੀਜੇਪੀ ਜੁਆਇਨ ਕੀਤੀ। ਕਾਂਗਰਸ ਵਾਲਿਆਂ ਨੇ ਦੇ ਰਵਨੀਤ ਬਿੱਟੂ ਜਿਵੇਂ ਲੁਧਿਆਣੇ ਤੋਂ ਦੋ ਵਾਰ ਸੰਸਦ ਛੱਡ ਕੇ ਬੀਜੇਪੀ ਜੁਆਇਨ ਕੀਤੀ। ਬੀਜੇਪੀ ਜੁਆਇਨ ਕਰਨ ਸਾਰ ਹੀ ਰਵਨੀਤ ਬਿੱਟੂ ਹੋਣਾ ਦਾ ਵਿਰੋਧ ਹੋਣਾ ਸ਼ੁਰੂ ਹੋਇਆ, ਹੰਸਰਾਜ ਹੰਸ ਦਾ ਵਿਰੋਧ ਹੋਣਾ ਸ਼ੁਰੂ ਹੋਇਆ, ਪਰਨੀਤ ਮਹਾਰਾਣੀ ਪਰਨੀਤ ਕੌਰ ਦਾ ਵਿਰੋਧ ਹੋਇਆ ਤੇ ਜਿਹੜੇ ਜਿਹੜੇ ਵੱਡੇ ਲੋਕ, ਵੱਡੇ ਲੀਡਰ, ਚਾਹੇ ਉਹ ਆਮ ਆਦਮੀ ਪਾਰਟੀ ਦੇ ਕਿਉਂ ਨਾ ਹੋਣ, ਆਮ ਆਦਮੀ ਪਾਰਟੀ ਜਦੋਂ ਜਿਹੜੇ ਵੀ ਪਿੰਡਾਂ 'ਚ ਗਈ ਆ ਤਾਂ ਕਈ ਅਜਿਹੇ ਪਿੰਡ ਉੱਥੇ ਅਜਿਹੇ ਸਨ ਜਿਨ੍ਹਾਂ ਨੇ ਉਹਨਾਂ ਦੇ ਲੀਡਰਾਂ ਨੂੰ, ਉਹਨਾਂ ਦੇ ਕੈਂਡੀਡੇਟਸ ਨੂੰ ਕਾਲੇ ਝੰਡੇ ਵਿਖਾਏ, ਕਾਲੇ ਝੰਡੇ ਵਿਖਾਏ, ਵਿਰੋਧ ਕੀਤਾ ਕਿਸਾਨਾਂ ਵੱਲੋਂ ਕਿ ਆਮ ਆਦਮੀ ਪਾਰਟੀ ਨੇ ਅਗਲੇ ਜਿਹੜੇ ਬੀਤੇ ਦੋ ਸਾਲ ਨੇ ਇਹਨਾਂ ਵਿੱਚ ਕਿਸਾਨੀ ਲਈ ਜਾਂ ਪਬਲਿਕ ਵੈਲਫੇਅਰ ਵਾਸਤੇ, ਲੋਕਾਂ ਦੇ ਹਿੱਤ ਵਾਸਤੇ ਕੰਮ ਘੱਟ ਕੀਤੇ ਨੇ, ਆਪਣੀ ਮਸ਼ਹੂਰੀ ਵੱਧ ਕੀਤੀ ਹੈ, ਵੱਧ ਹੋਰਡਿੰਗ, ਵੱਧ ਬੋਰਡ ਜ਼ਿਆਦਾ ਲਗਾਏ ਨੇ, ਮਸ਼ਹੂਰੀ ਵੱਧ ਕੀਤੀ, ਕੰਮ ਲੋਕਾਂ ਦੇ ਘੱਟ ਕੀਤੇ, ਜਿਸ ਕਰਕੇ ਲੋ ਇਹਨਾਂ ਦੇ ਬੰਦਿਆਂ ਦਾ ਵੀ ਬਹੁਤ ਜਿਹੜਾ ਵਿਰੋਧ ਕੀਤਾ ਗਿਆ। ਪਰ ਕਾਂਗਰਸ ਇੱਕ ਅਜਿਹੀ ਪਾਰਟੀ ਰਹੀ ਹੈ ਜਿਸ ਨੂੰ ਹਰ ਪਾਸਿਓਂ ਢਾਣ ਦੀ ਕੋਸ਼ਿਸ਼ ਕੀਤੀ ਗਈ। ਇੱਕ ਪਾਸੇ ਬੀਜੇਪੀ ਵਾਲੇ ਕਾਂਗਰਸ ਤੇ ਹਮਲਾ ਕਰਦੇ ਸਨ, ਆਮ ਆਦਮੀ ਪਾਰਟੀ ਵਾਲੇ ਕਾਂਗਰਸ ਤੇ ਹਮਲਾ ਕਰਦੇ ਸਨ, ਸ਼੍ਰੋਮਣੀ ਅਕਾਲੀ ਦਲ ਹੋਵੇ ਜਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੋਵੇ, ਕਾਂਗਰਸ ਪਾਰਟੀ ਦੀ ਉਸ ਹਵਾ ਦੇ ਚੱਲਦੇ, ਕਿਉਂਕਿ ਪੂਰੇ ਬਾਕੀ ਭਾਰਤ ਵਿੱਚ ਇੱਕ ਲਹਿਰ ਇਹ ਵੀ ਚੱਲੀ ਹੋਈ ਹੈ ਕਿ rahul gandhi ਸ਼ਾਇਦ ਪ੍ਰਧਾਨ ਮੰਤਰੀ ਬਣ ਸਕਦੇ ਨੇ, ਕਿ rahul gandhi ਨੂੰ ਬਹੁਤ ਜ਼ਿਆਦਾ ਪ੍ਰਮੋਟ ਕੀਤਾ ਜਾ ਰਿਹਾ, ਇੰਡੀਆ ਗੱਠ ਜੋੜ ਜਿਹੜਾ ਹੋਇਆ ਹੈ ਉਹਦੇ ਨਾਲ rahul gandhi ਜਾਂ ਕਾਂਗਰਸ ਦੀ ਛਵੀ ਹੋਰ ਮਜ਼ਬੂਤ ਹੋ ਸਕਦੀ ਹੈ। ਇਸ ਕਰਕੇ rahul gandhi ਦੀ ਵੀ ਜਿਹੜੀ ਹਵਾ ਹੈ ਉਹ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਛਿੜੀ ਹੋਈ ਹੈ। ਇਸ ਕਰਕੇ ਹੁਣ ਕਾਂਗਰਸ ਕੋਲ ਵੱਧ ਸੀਟਾਂ ਹੋਣ ਦਾ ਅਨੁਮਾਨ ਲਗਾਇਆ ਜਾ ਰਿਹਾ ਹੈ। ਪੂਰਾ ਪੂਰਾ ਮੋਟਾ ਜੇ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਸੀਟਾਂ ਘੱਟ ਜਿੱਤ ਰਹੀ ਹੈ, ਜ਼ੀਰੋ ਤੋਂ ਤਿੰਨ ਸੀਟਾਂ ਜਿੱਤ ਸਕਦੀ ਹੈ। ਉੱਥੇ ਹੀ ਜੇਕਰ ਗੱਲ ਕਰੀਏ ਐਨਡੀਏ ਦੀ, ਯਾਨੀ ਭਾਰਤੀ ਜਨਤਾ ਪਾਰਟੀ ਦੀ, ਉਸ ਨੂੰ ਜ਼ੀਰੋ ਤੋਂ ਦੋ ਸੀਟਾਂ ਮਿਲ ਰਹੀਆਂ, ਜੋ ਇਹ ਕਿਹਾ ਜਾ ਰਿਹਾ ਗੁਰਦਾਸਪੁਰ ਅਤੇ ਹੁਸ਼ਿਆਰਪੁਰ ਵਿੱਚ ਮਿਲ ਸਕਦੀ ਹੈ। ਅਤੇ ਕਾਂਗਰਸ ਇੱਕ ਅਜਿਹੀ ਪਾਰਟੀ ਹੈ ਜਿਸ ਨੂੰ ਜ਼ੀਰੋ ਤੋਂ ਅੱਠ ਸੀਟਾਂ ਮਿਲਣ ਦੇ ਆਸਾਰ ਦੱਸੇ ਜਾ ਰਹੇ ਨੇ। ਅੱਠ ਸੀਟਾਂ ਮਿਲ ਸਕਦੀਆਂ ਨੇ ਕਾਂਗਰਸ ਨੂੰ ਪੰਜਾਬ ਵਿੱਚ ਅਤੇ ਇੱਕ ਸੀਟ ਜਿਹੜੀ ਹੋਰ ਕੈਂਡੀਡੇਟਸ ਨੂੰ ਜਿਵੇਂ ਕਹੀ ਗਈ ਹੈ, ਜਿਵੇਂ ਮੈਂ ਪਹਿਲਾਂ ਕਿਹਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਹਰਸਿਮਰਤ ਕੌਰ ਬਾਦਲ ਹੋ ਗਏ ਜਾਂ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਹੋ ਗਏ, ਇਹਨਾਂ ਵਿੱਚ ਵੀ ਮੁਕਾਬਲਾ ਟੱਕਰ ਦਾ ਹੋ ਸਕਦਾ ਹੈ। ਇਸ ਕਰਕੇ ਹੋ ਸਕਦਾ ਹੈ ਕਿ ਜ਼ੀਰੋ ਤੋਂ ਇੱਕ ਸੀਟ ਜਾਂ ਇੱਕ ਤੋਂ ਦੋ ਸੀਟਾਂ ਇਹਨਾਂ ਨੂੰ ਵੀ ਮਿਲ ਸਕਣ। ਤਾਂ ਇਹ ਪੰਜਾਬ ਦੇ ਐਗਜ਼ਿਟ ਪੋਲ ਦਾ ਪੂਰਾ ਬਿਊਰਾ। ਹੁਣ ਜਦੋਂ ਚਾਰ ਤਰੀਕ ਨੂੰ ਵੋਟਾਂ ਪੈਣਗੀਆਂ ਤਾਂ ਸਰਕਾਰ ਕਿਸ ਦੀ ਆਵੇਗੀ? ਸਰਕਾਰ ਆਉਣ ਤੋਂ ਪਹਿਲਾਂ ਵੀ ਬਾਕੀਆਂ ਦੀ ਜਿਹੜੀ ਬਾਕੀ ਦੇ ਪੋਲਸ ਹੈਗੇ ਨੇ, ਐਗਜ਼ਿਟ ਪੋਲ ਨੇ, ਯਾਨੀ ਪੂਰੀ ਸਰਕਾਰ ਕਿਹਦੀ ਬਣਾ ਰਹੀ ਹੈ, ਐਗਜ਼ਿਟ ਪੋਲ ਕਿਹਦੀ ਸਰਕਾਰ ਬਣਾ ਰਹੀ ਨੇ, ਏਜੰਸੀਜ਼ ਕਿਹਦੀ ਸਰਕਾਰ ਬਣਾ ਰਹੀ ਹੈ। ਤੁਹਾਡੇ ਸਾਹਮਣੇ ਇੱਕ ਹੋਰ ਟੇਬਲ ਚੱਲਦਾ ਪਿਆ ਹੋਣਾ, ਉਹਦੇ ਹਿਸਾਬ ਨਾਲ ਜਿੰਨੇ ਵੀ ਐਗਜ਼ਿਟ ਪੋਲ ਬਣਾਉਣ ਵਾਲੀ ਏਜੰਸੀ ਨੇ, ਚਾਹੇ ਉਹ India Today, Axis My India, C Voter ਹੈ, ਟੁਡੇਜ਼ ਚਾਣਕਿਆ ਹੈ, ਸੀ ਐਨ ਐਕਸ ਹੈ, ਈ ਟੀ ਜੀ ਹੈ, ਸਾਰਿਆਂ ਵੱਲੋਂ ਇੱਕੋ ਚੀਜ਼ ਕਹੀ ਜਾ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ ਯਾਨੀ ਐਨ ਡੀ ਏ ਦੀ ਸਰਕਾਰ, ਬੀਜੇਪੀ ਦੀ ਸਰਕਾਰ ਇੱਕ ਵਾਰ ਫੇਰ ਤੋਂ, ਤੀਜੀ ਵਾਰ ਫੇਰ ਮੋਦੀ, ਪ੍ਰਧਾਨ ਮੰਤਰੀ ਮੋਦੀ ਇੱਕ ਵਾਰ ਫੇਰ ਤੋਂ ਮੋਦੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ ਜਾਂ ਬਣ ਸਕਦੇ ਨੇ, ਕਿਉਂਕਿ ਐਗਜ਼ਿਟ ਪੋਲ ਵਿੱਚ ਜਿਹੜੇ ਅੰਕੜੇ ਨੇ ਉਹ ਕੁਝ ਇਸ ਤਰੀਕੇ ਦੇ ਬਾਹਰ ਆਏ ਨੇ। ਕੋਈ ਵੀ ਅੰਕੜਾ ਇੱਦਾਂ ਦਾ ਨਹੀਂ ਹੈਗਾ ਜਿਸ ਨਾਲ ਉਹਨਾਂ ਨੂੰ ਵੀ ਬਹੁਮਤ ਨਾ ਮਿਲਦੀ ਹੋਵੇ, ਮੈਜੋਰਿਟੀ ਨਾ ਮਿਲਦੀ ਹੋਵੇ। ਹਰ ਅੰਕੜੇ ਵਿੱਚ ਤਿੰਨ ਸੌ ਸੱਠ ਤੋਂ ਚਾਰ ਸੌ ਇੱਕ, ਤਿੰਨ ਸੌ ਤਰਵੰਜਾ ਤੋਂ ਤਿੰਨ ਸੌ ਤਿਰਾਸੀ, ਤਿੰਨ ਸੌ ਪਚਾਸੀ ਤੋਂ ਚਾਰ ਸੌ ਪੰਦਰਾਂ, ਇਹ ਸਾਰੇ ਜਿਹੜੇ ਅੰਕੜੇ ਨੇ ਇਹ ਬੀਜੇਪੀ ਦੇ ਹੱਕ ਵਿੱਚ ਜਾਂਦੇ ਪਏ ਨੇ। ਉੱਥੇ ਇੰਡੀਆ ਗੱਠਜੋੜ ਨੂੰ ਜਿਹੜੀਆਂ ਸੀਟਾਂ ਨੇ ਇੱਕ ਸੌ ਤੀਹ ਤੋਂ ਛਿਆਹਠ, ਡੇਢ ਸੌ ਤੋਂ ਇੱਕ ਸੌ ਬਿਆਸੀ, ਛਿਆਨਵੇਂ ਤੋਂ ਇੱਕ ਸੌ ਵੀਹ, ਇੱਕ ਸੌ ਨੌ ਤੋਂ ਇੱਕ ਸੌ ਚਾਲੀ, ਇਹ ਸਾਰੀਆਂ ਮਿਲਦੀਆਂ ਪਈਆਂ ਨੇ ਅਤੇ ਬਾਕੀਆਂ ਨੂੰ ਵੀ ਉਸ ਹਿਸਾਬ ਨਾਲ ਜਿਹੜੀਆਂ ਸੀਟਾਂ ਮਿਲਦੀਆਂ ਪਈਆਂ ਨੇ। ਉੱਥੇ ਓਵਰਆਲ ਗੱਲ ਕਰੀਏ ਤਾਂ ਇਹਦੇ ਵਿੱਚ ਭਾਰਤੀ ਜਨਤਾ ਪਾਰਟੀ ਪੂਰੀ ਮੈਜੋਰਿਟੀ ਦੇ ਨਾਲ ਪੂਰੀ ਮੈਜੋਰਿਟੀ ਦੇ ਨਾਲ ਆ ਰਹੀ ਹੈ, ਯਾਨੀ ਪੂਰੀ ਬਹੁਮਤ ਨਾਲ ਐਗਜ਼ਿਟ ਪੋਲ ਦੇ ਹਿਸਾਬ ਨਾਲ ਭਾਰਤੀ ਜਨਤਾ ਪਾਰਟੀ ਨੂੰ ਪੂਰੀ ਬਹੁਮਤ ਮਿਲ ਰਹੀ ਹੈ। ਹੁਣ ਇੰਡੀਆ ਗੱਠਜੋੜ ਵਿੱਚ ਕਾਂਗਰਸ ਨੂੰ ਕਿੰਨੀਆਂ ਸੀਟਾਂ ਮਿਲਦੀਆਂ ਨੇ, ਬਾਕੀ ਪਾਰਟੀਆਂ ਨੂੰ ਕਿੰਨੀਆਂ ਮਿਲਣਗੀਆਂ, ਉਹ ਵੀ ਵੇਖਣਾ ਹੋਵੇਗਾ, ਕਿਉਂਕਿ ਕਾਂਗਰਸ ਨੂੰ ਵੀ ਆਪਣੀ ਲੈਗੇਸੀ ਬਣਾ ਕੇ ਰੱਖਣੀ ਹੈ, ਮੇਨਟੇਨ ਕਰਕੇ ਰੱਖਣੀ ਹੈ ਤੇ ਸਭ ਤੋਂ ਜ਼ਿਆਦਾ ਜ਼ਰੂਰੀ ਬਚਾ ਕੇ ਰੱਖਣੀ ਹੈ, ਕਿਉਂਕਿ ਜੇਕਰ ਆਪੋਜੀਸ਼ਨ ਸਟਰੋਂਗ ਨਹੀਂ ਹੈਗਾ ਤਾਂ ਰੂਲਿੰਗ ਪਾਰਟੀ ਆਪਣੀ ਮਨਮਰਜ਼ੀ ਦੇ ਨਾਲ ਕਿਵੇਂ ਵੀ ਨਿਯਮ ਬਣਾ ਸਕਦੀ ਹੈ, ਬਦਲ ਸਕਦੀ ਹੈ। ਇਸ ਕਰਕੇ ਕਾਂਗਰਸ ਦਾ ਇਹਨਾਂ ਚੋਣਾਂ ਵਿੱਚ ਵੱਧ ਸੀਟਾਂ ਜਿੱਤਣਾ ਇਸ ਕਰਕੇ ਵੀ ਜ਼ਰੂਰੀ ਹੈ ਤਾਂ ਕਿ ਉਹ ਇੱਕ ਮੇਜਰ ਆਪੋਜੀਸ਼ਨ ਵੀ ਰਹਿ ਸਕੇ। ਜੇਕਰ ਰੂਲਿੰਗ ਪਾਰਟੀ ਨਹੀਂ ਬਣਦੀ ਤਾਂ ਉਹ ਇੱਕ ਮੇਜਰ ਆਪੋਜੀਸ਼ਨ ਰਹਿ ਕੇ ਵੀ ਇੱਕ ਰੂਲਿੰਗ ਪਾਰਟੀ ਨੂੰ ਦੱਸ ਸਕਦੇ ਹੈ ਕਿ ਤੁਸੀਂ ਕਿੱਥੇ ਗਲਤੀਆਂ ਕਰ ਰਹੇ ਹੋ, ਤੁਹਾਨੂੰ ਹੋਰ ਕਿਹੜੇ ਸੁਧਾਰ ਕਰਨੇ ਚਾਹੀਦੇ ਨੇ। ਇਸ ਕਰਕੇ ਸਾਰੀਆਂ ਗੱਲਾਂ ਇਹ ਸਾਰੀਆਂ ਗੱਲਾਂ ਨਾਲ ਨਾਲ ਚੱਲਦੀਆਂ ਪਈਆਂ ਨੇ ਤੇ ਇਹ ਸਾਰਾ ਬਿਊਰਾ ਸੀ ਕਿ ਕਿਹਦੀ ਸਰਕਾਰ ਐਗਜ਼ਿਟ ਪੋਲ ਦੇ ਹਿਸਾਬ ਨਾਲ ਆ ਰਹੀ ਹੈ, ਪੰਜਾਬ ਵਿੱਚ ਕੌਣ ਜਿੱਤ ਰਿਹਾ ਹੈ ਐਗਜ਼ਿਟ ਪੋਲ ਦੇ ਹਿਸਾਬ ਨਾਲ, ਪੰਜਾਬ ਦੀਆਂ ਤੇਰਾਂ ਸੀਟਾਂ ਤੇ ਕਿਸ ਨੂੰ ਲੋਕਾਂ ਨੇ ਜ਼ਿਆਦਾ ਪਸੰਦ ਕੀਤਾ ਹੈ ਐਗਜ਼ਿਟ ਪੋਲ ਦੇ ਹਿਸਾਬ ਨਾਲ। ਬਹਰਹਾਲ ਇਹ ਸਾਰੇ ਸਿਰਫ ਅੰਕੜੇ ਨੇ ਜਿਹੜੇ ਏਜੰਸੀਆਂ ਨੇ ਆਪਣੇ ਹਿਸਾਬ ਨਾਲ, ਆਪਣੇ ਸਰਵੇ ਦੇ ਨਾਲ ਬਣਾਏ ਨੇ। ਅਕਸਰ ਵੇਖਿਆ ਗਿਆ ਜੇ ਦੋ ਹਜ਼ਾਰ ਚੌਦਾਂ ਦੋ ਹਜ਼ਾਰ ਉੱਨੀ ਦੇ ਐਗਜ਼ਿਟ ਪੋਲ ਦੀ ਗੱਲ ਕਰੀਏ ਤਾਂ ਕੋਈ ਉੱਨੀ ਇੱਕੀ ਦਾ ਹੀ ਫਰਕ ਹੁੰਦਾ ਹੈ, ਦੋ ਚਾਰ ਸੀਟਾਂ ਉੱਪਰ ਥੱਲੇ ਹੁੰਦੀਆਂ, ਪੂਰੇ ਅੰਕੜੇ ਨਹੀਂ ਪਲਟਦੇ। ਇਸ ਕਰਕੇ ਉਮੀਦ ਵੀ ਇਸ ਵਾਰ ਲੋਕਾਂ ਵੱਲੋਂ, ਬੜੇ ਵੱਡੇ ਬੁੱਧੀਜੀਵੀਆਂ ਵੱਲੋਂ, ਪੋਲੀਟੀਸ਼ੀਅਨਸ ਵੱਲੋਂ ਆਹੀ ਲਗਾਈ ਜਾ ਰਹੀ ਹੈ ਕਿ ਇਸ ਵਾਰ ਫੇਰ ਤੋਂ ਤੀਜੀ ਵਾਰ ਵੀ ਮੋਦੀ ਸਰਕਾਰ ਦੀ, ਪ੍ਰਧਾਨ ਮੰਤਰੀ ਮੋਦੀ ਇੱਕ ਵਾਰ ਫੇਰ ਤੋਂ ਪ੍ਰਧਾਨ ਮੰਤਰੀ ਬਣ ਸਕਦੇ ਨੇ, ਇੱਕ ਵਾਰ ਫੇਰ ਤੋਂ ਬੀਜੇਪੀ ਆਪਣੀ ਸਰਕਾਰ ਪੂਰੇ ਭਾਰਤ ਵਿੱਚ ਬਣਾਉਣ ਲਈ ਤਿਆਰ ਹੈ।